ਸਾਧ ਸੰਗਤ ਜੀ, ਇਹ ਇੱਕ ਸਾਡੀ ਜ਼ਿੰਦਗੀ ਦੀ ਅਟੱਲ ਸਚਾਈ ਹੈ। ਸੁਣਿਓ, ਜਦੋਂ ਨਾ ਕਿਤੇ ਘਰ ਵਿੱਚ ਵਿਆਹ ਹੋਵੇ, ਘਰ ਵਿੱਚ ਸਭ ਤੋਂ ਪਹਿਲਾਂ ਬੰਦਾ ਕਹਿੰਦਾ ਹਲਵਾਈ ਬੁੱਕ ਕਰੋ, ਇਕੱਠਾ ਹੀ ਠੇਕਾ ਕਰ ਲਓ। ਕਿੰਨੇ ਚ? ਹਲਵਾਈ ਕਹਿੰਦਾ ਬਣਾਉ ਸਾਰਾ ਕੁਝ, ਲਾਉਂਗਾ 2.5 ਲੱਖ, ਡਨ। ਫਿਰ ਪੈਲਸ ਬੁੱਕ ਕਰੋ, ਉਹ ਕਹਿੰਦੇ 4 ਲੱਖ ਦੇ ਦਿਓ। ਫਿਰ ਆਰਕੈਸਟਰਾ ਵਾਲੇ, ਡੀਜੇ ਵਾਲੇ ਬੁੱਕ ਕਰੋ, ਕਿੰਨੇ ਪੈਸੇ ਲੈਣਗੇ? ਕਹਿੰਦੇ ਸਾਰੀ ਦਿਹਾੜੀ ਨੱਚਣਾ ਹੈ, 1.5 ਲੱਖ ਤਾਂ ਮੰਗਦੇ ਨੇ, ਕਹਿੰਦੇ ਦੇ ਦਿਓ, ਇਹ ਵੀ ਦਿਓ। ਫਿਰ ਕਹਿੰਦੇ ਆਨੰਦ ਕਾਰਜ ਵੀ ਕਰਾਉਣੇ ਨੇ, ਕਹਿੰਦੇ ਚਲੋ ਬਾਬੇ ਨੂੰ ਤਾਂ 3100 ਰੁਪਈਆ ਬਹੁਤ ਏ, ਇਹਨੇ ਕਿਹੜਾ ਇੰਨੇ ਮੰਗਣੇ। ਜੇ ਗ੍ਰੰਥੀ ਸਿੰਘ ਐਂ ਕਹੇ ਨਾ ਵੀ 3100 ਰੁਪਈਆ, ਬਾਬਾ ਇੰਨਾ ਰੇਟ ਚੱਕਤਾ, ਇੰਨਾ ਰੇਟ। ਇਹ ਹਾਲਾਤ ਨੇ ਸਾਡੇ। ਮੰਗਣਾ ਗੁਰੂ ਤੋਂ, ਅਰਦਾਸਾਂ ਗੁਰੂ ਕੇ ਵਜ਼ੀਰਾਂ ਤੋਂ। ਜਦੋਂ ਘਰਾਂ ਵਿੱਚ ਪਾਠ ਕਰਾਉਂਦੇ ਆ, ਅਸੀਂ ਪਾਠ ਨਹੀਂ ਅੱਜ ਕੱਲ ਕਰਾਉਂਦੇ, ਅਸੀਂ ਸੌਦੇਬਾਜ਼ੀਆਂ ਗੁਰੂ ਨਾਲ ਕਰਦੇ ਹਾਂ। ਮੈਂ ਆਪਣੀਆਂ ਅੱਖਾਂ ਨਾਲ ਇਹ ਚੀਜ਼ਾਂ ਵੇਖੀਆਂ ਨੇ। ਕਿਸੇ ਇੱਕ ਬੰਦੇ ਨੇ ਆਪਣਾ ਘਰ ਬਣਾਉਣਾ ਹੋਵੇ, 3-4 ਮਹੀਨਿਆਂ 'ਚ ਬਣ ਕੇ ਤਿਆਰ ਹੋ ਜਾਂਦਾ ਹੈ। ਜੇ ਗੁਰੂ ਦੇ ਦਰਬਾਰ ਨੂੰ ਬਣਾਉਣ ਦੀ ਗੱਲ ਆਵੇ ਤਾਂ ਕਈ ਕਈ ਸਾਲ ਲੈਂਟਰ ਨਹੀਂ ਪੈਂਦਾ ਗੁਰਦੁਆਰੇ 'ਚ। ਉਹਦਾ ਕਹਿੰਦਾ ਰਾਜ ਕਰੇਗਾ ਖਾਲਸਾ, ਗੁਰੂ ਨੂੰ ਪਿਆਰ ਕਰਦੇ ਆ। ਘਰ ਵਿੱਚ ਸੁਖਮਨੀ ਸਾਹਿਬ 2 ਘੰਟੇ ਪੜ੍ਹ ਕੇ ਗੁਰੂ ਕੇ ਵਜ਼ੀਰ ਨੇ ਜਾਣੀ ਏ। ਸਾਧ ਸੰਗਤ ਜੀ, ਮਾੜੇ ਤੋਂ ਮਾੜਾ ਬੰਦਾ ਆ ਜੇ ਰਿਸ਼ਤੇਦਾਰੀ 'ਚ 2100 ਰੁਪਈਆ ਉਹਨੂੰ ਵੀ ਦੇ ਦਿੰਦੇ ਆ। ਉਹ ਗੁਰੂ ਕੇ ਵਜ਼ੀਰਾਂ ਨੂੰ ਅਸੀਂ 1100 ਦੇਣ ਵਾਸਤੇ ਸੁਖਮਨੀ ਸਾਹਿਬ ਦਾ ਤਿਆਰ ਨਹੀਂ ਹੁੰਦੇ। 1100 ਵੀ ਜ਼ਿਆਦਾ ਲੱਗਦਾ ਗੁਰੂ ਕੇ ਵਜ਼ੀਰਾਂ ਦਾ। ਹਰ ਘਰ ਦੀ ਇਹ ਕਹਾਣੀ। ਆਪਣੇ ਘਰ 'ਚ ਅਖੰਡ ਪਾਠ ਕਰਾ ਲਓ। ਅੱਛਾ, ਹੋਰ ਪਤਾ ਕੀ, ਪੂਰੇ ਪਿੰਡ ਵਿੱਚ ਜਿੱਡਾ ਮਰਜ਼ੀ ਬੰਦਾ ਕੁਰਾਹੀਆ ਹੋਵੇ, ਦਾਰੂ ਪੀਵੇ, ਬੀੜੀ ਪੀਵੇ, ਸਮੈਕ ਪੀਵੇ, ਜੋ ਮਰਜ਼ੀ ਕਰੇ, ਭਾਵੇਂ ਨਾਲੀਆਂ 'ਚ ਮੂੰਹ ਮਾਰੇ, ਕੁੱਤੇ ਮੂੰਹ ਚੱਟਦੇ ਹੋਣ, ਕਿਸੇ ਨੇ ਕੋਈ ਗੱਲ ਨਹੀਂ ਕਰਨੀ। ਨਿੱਕਾ ਜਿਹਾ ਰੁਮਾਲਾ ਜਾਂ ਨਿੱਕੀ ਜੀ ਗੁਰੂ ਸਾਹਿਬ ਤੇ ਪਲਕ ਟੇਢੀ ਲੱਗ ਜੇ ਨਾ, ਸਵੇਰੇ ਉੱਠ ਕੇ ਨਾਲੇ ਆਉਣਗੇ ਅੰਮ੍ਰਿਤ ਵੇਲੇ, ਨਾਲੇ ਕਹਿਣਗੇ ਲੱਗਦਾ ਬਾਬਾ ਨਹਾਤਾ ਨਹੀਂ ਅੱਜ, ਅੱਖਾਂ ਨਹੀਂ ਖੁੱਲੀਆਂ, ਇਹਨੇ ਪਲਕ ਟੇਢੀ ਲਾਤੀ। ਅੱਜ ਐਂ ਲੱਗਦਾ ਵੀ ਬਾਬੇ ਦੀਆਂ ਅੱਖਾਂ ਹੀ ਨਹੀਂ ਖੁੱਲੀਆਂ। ਗੁਰੂ ਕੇ ਵਜ਼ੀਰਾਂ ਨੂੰ ਆ ਕੇ ਐਂ ਸਮਝਾਉਣਗੇ, ਬਾਬਾ ਆ ਚੰਦੋਆ ਪੁੱਠਾ ਲੱਗਾ, ਮੱਤਾਂ ਦੇਣਗੇ ਆ ਕੇ। ਫੇਰ ਜੇ ਕਿਸੇ ਦੇ ਘਰ 'ਚ ਅਖੰਡ ਪਾਠ ਰੱਖਿਆ ਜਾਵੇ, ਇਹ ਜੇ ਗੱਲਾਂ ਝੂਠੀਆਂ ਹੋਈਆਂ, ਜਦੋਂ ਮਰਜ਼ੀ ਮੇਰੇ ਨਾਲ ਗੱਲ ਕਰ ਲਿਓ, ਜਦੋਂ ਸਾਡੇ ਘਰਾਂ 'ਚ ਅਖੰਡ ਪਾਠ ਹੁੰਦਾ ਹੈ ਨਾ, ਚਾਹੇ ਪਰਿਵਾਰ ਦੇ 5 ਜੀ ਨੇ, 10 ਜੀ ਨੇ, 15 ਜੀ ਨੇ, 15 ਜੀਆਂ ਚੋਂ 5 ਜੀਆਂ ਚੋਂ ਇੱਕ ਬੰਦਾ ਮਹਾਰਾਜ ਦੇ ਚਰਨਾਂ 'ਚ ਨਹੀਂ ਹੁੰਦਾ। ਪੂਰੇ ਪਿੰਡ 'ਚ ਇੱਕ ਬੋਲਾ ਜਿਹਾ ਬੁੱਢਾ ਫੜ ਕੇ ਲਿਆਈਦਾ, ਉਹਨੂੰ ਕਹਿੰਦੇ ਬਾਪੂ ਇੱਥੇ ਬਹਿ ਜਾ, ਰੋਟੀ ਨਾਲ ਰੋਟੀ, ਪਾਣੀ ਨਾਲ ਪਾਣੀ ਮਿਲੂ, ਧੂਫ ਨਹੀਂ ਬੁਝਣ ਦੇਣੀ ਤੂੰ, ਬਸ ਲਾਈ ਚੱਲ ਧੂਫ, ਐ ਹੁੰਦਾ ਚਲਾਈ ਚੱਲ। ਫੇਰ ਪਾਠੀ ਕਹਿ ਕਹਿ ਕੇ ਮਰ ਜਾਂਦਾ, ਉਹ ਮਹਾਰਾਜ ਬਸ ਕਰੋ, ਇਹਨੂੰ ਕਿਤੇ ਰੱਖੋ ਸਾਈਡ ਤੇ, ਹੁਣ ਗਲੇ ਸਾਡੇ ਜਮਾਂ ਹੀ ਵਾਹੁਣੇ ਨੇ। ਉਹ ਕਹਿੰਦੇ ਨਾ ਬਾਬਾ ਤੇਰਾ ਦੇਣਾ ਕੀ, ਅਸੀਂ ਤਾਂ ਐਂ ਹੀ ਲਾਵਾਂਗੇ, ਅਸੀਂ ਤਾਂ ਨਹੀਂ ਹਟਦੇ। ਹੁਣ ਇੱਥੇ ਵੀ ਹੱਥ ਜੋੜੇ ਸੀ ਵੀ ਧੂੰਆਂ ਆਉਂਦਾ ਧੂੰਆਂ, ਉਹ ਕਹਿੰਦੇ ਲੈ ਤੁਹਾਡਾ ਦੇਣਾ ਕੀ, ਐਂ ਹੀ ਤੰਗ ਕਰਾਂਗੇ ਜੀ ਆਉਣ। ਕਹਿਣ ਦਾ ਭਾਵ ਜ਼ਿੰਦਗੀ ਵਿੱਚ ਰੁਤਬਾ ਦਿੱਤਾ ਗੁਰੂ ਨੂੰ ਵੱਡਾ, ਗੁਰੂ ਬਿਨਾਂ ਸਾਡਾ ਕੋਈ ਨਹੀਂ। ਜਿਹੜੇ ਗੁਰੂ ਕੇ ਵਜ਼ੀਰ ਨੇ ਸਾਧ ਸੰਗਤ ਗੁਰਬਾਣੀ ਪੜ੍ਹ ਕੇ ਸੁਣਾਉਣੀ ਹੈ, ਹਾਲਾਤ ਉਹਦੇ ਕੀ ਕੀਤੇ ਨੇ ਅਸੀਂ? 2100 ਜ਼ਿਆਦਾ ਹੈ, 3100 ਜ਼ਿਆਦਾ ਹੈ, 7100 ਜ਼ਿਆਦਾ ਹੈ। ਚੇਤੇ ਰੱਖਿਓ, ਭਾਵਨਾ ਨਾਲ ਬਾਣੀ ਪੜ੍ਹਾ ਕੇ ਗੁਰੂ ਕੇ ਸਿੱਖ ਤੋਂ ਅਰਦਾਸ ਕਰਾਇਓ, ਭਾਵਨਾ ਨਾਲ ਬਾਣੀ ਪੜ੍ਹਾ ਕੇ। ਤੁਸੀਂ ਵੇਖੋ, ਮੈਂ ਕਈ ਵਾਰ ਐ ਹੈਰਾਨ ਹੁੰਨਾ, ਇੱਕ ਗ੍ਰੰਥੀ ਸਿੰਘ ਨੇ ਮੋਟਰਸਾਈਕਲ ਲਿਆ ਨਵਾਂ, ਕੋਟਨ ਦਾ ਉਹਨੇ ਸੂਟ ਸਵਾਇਆ। ਜਦੋਂ ਪਿੰਡ 'ਚ ਉਹਨੇ ਮੋਟਰਸਾਈਕਲ ਤੇ ਗੇੜਾ ਦਿੱਤਾ, ਪਿੰਡ ਵਾਲੇ ਕਹਿੰਦੇ ਬੱਲੇ ਬੱਲੇ ਬੱਲੇ, ਚਾਂਦੀ ਤਾਂ ਇਹਦੀ ਬਣਦੀ, ਪੈਸੇ ਤਾਂ ਇਹ ਬਣਾਉਂਦਾ, ਅਸੀਂ ਥੋੜੀ ਬਣਾਉਂਦੇ, ਐਸ਼ ਤਾਂ ਇਹ ਕਰਦਾ, ਐਸ਼ ਤਾਂ ਇਹ ਕਰਦਾ। ਉਹ ਗੁਰਮੁਖੋ, ਸਾਡੀ ਹਾਲਾਤ, ਅਸੀਂ ਇੰਨੇ ਕਮਜ਼ੋਰ ਦਿਲ ਹੋ ਗਏ, ਗੁਰੂ ਕੇ ਵਜ਼ੀਰਾਂ ਪ੍ਰਤੀ ਸਾਡੇ ਮਨ 'ਚ ਐਡੀ ਈਰਖਾ ਆ ਗਈ। ਚੇਤੇ ਰੱਖਿਓ, ਜਿਹੜਾ ਗੁਰੂ ਕਾ ਵਜ਼ੀਰ ਸਵੇਰੇ ਉੱਠ ਕੇ ਸਾਰੇ ਪਿੰਡ ਦੀਆਂ ਸੁੱਖਾਂ ਮੰਗਦਾ ਹੈ, ਸਾਰੇ ਪਿੰਡ ਦੇ ਮਾਲ ਪਸ਼ੂ ਦੀ ਅਰਦਾਸ ਕਰਦਾ ਹੈ, ਸਾਰੇ ਪਿੰਡ ਨੂੰ ਜਗਾਉਂਦਾ ਹੈ, ਉਹ ਅਸੀਂ ਐਡੇ ਬੇਵਕੂਫ ਲੋਕ ਹੋ ਗਏ, ਅਸੀਂ ਇੱਕ ਮੋਟਰਸਾਈਕਲ ਲੈ ਆਉਣ ਦਾ ਜਰ ਨਹੀਂ ਸਕਦੇ। ਸਾਡੇ ਬੱਚਿਆਂ ਦੀਆਂ, ਬਾਬਾ ਜੀ ਮੇਰਾ ਪੁੱਤ ਕੈਨੇਡਾ ਚਲਿਆ ਜਾਏ, ਬਾਬਾ ਜੀ ਮੇਰੇ ਪੁੱਤ ਦੀ ਆਈਲੈਟਸ ਹੋ ਜੇ, ਬਾਬਾ ਜੀ ਸਾਡੀਆਂ ਨੌਕਰੀਆਂ ਲੱਗ ਜਾਣ। ਜਿਹੜੇ ਗੁਰੂ ਕੇ ਵਜ਼ੀਰਾਂ ਤੋਂ ਅਰਦਾਸਾਂ ਕਰਾਉਂਦੇ ਹੋ, ਜੇ ਕਿਤੇ ਗੁਰੂ ਕਾ ਵਜ਼ੀਰ ਇੱਕ ਅੱਧੀ ਗੱਡੀ ਲੈ ਆਵੇ, ਸਾਰੇ ਪਿੰਡ ਦਾ ਮਰਨ ਹੋ ਜਾਂਦਾ ਵੀ ਪਤਾ ਨਹੀਂ ਕਿੱਥੋਂ ਕਮਾਈ ਆਉਂਦੀ ਇਹਨੂੰ। ਔਰ ਚੇਤੇ ਰੱਖਿਓ, ਸਰਕਾਰੀ ਡਿਊਟੀ ਬੰਦਾ ਕਰਦਾ ਹੈ ਨਾ, ਸ਼ਨੀਵਾਰ ਤੇ ਐਤਵਾਰ ਦੀ ਛੁੱਟੀ ਹੁੰਦੀ ਹੈ। 10 ਤੋਂ 15, 20, 30 ਛੁੱਟੀਆਂ ਸਰਕਾਰੀ ਨੌਕਰੀ ਵਾਲਾ ਬੰਦਾ ਭਰ ਸਕਦਾ ਹੈ ਆਪਣੇ ਮਹਿਕਮੇ 'ਚ। ਜਿਹੜਾ ਗੁਰੂ ਕਾ ਵਜ਼ੀਰ ਬਣ ਗਿਆ ਨਾ, ਗੁਰੂ ਕੇ ਵਜ਼ੀਰ ਨੂੰ ਮਹਾਰਾਜ ਦੀ ਹਜ਼ੂਰੀ ਚੋਂ ਇੱਕ ਵੀ ਛੁੱਟੀ ਨਹੀਂ ਹੁੰਦੀ।
ਸਭ ਤੋਂ ਪਹਿਲਾਂ ਉੱਠਣਾ ਤੇ ਸਭ ਤੋਂ ਬਾਅਦ ਵਿੱਚ ਸੋਣਾ। ਮੈਂ ਨਹੀਂ ਇਹ ਗੱਲ ਕਿਸੇ ਨੂੰ ਕਹਿੰਦਾ ਤੁਸੀਂ ਗੁਰੂ ਕੇ ਵਜ਼ੀਰਾਂ ਦਾ ਸਤਿਕਾਰ ਕਰੋ ਜਾਂ ਤੁਸੀਂ ਪੂਜੋ ਜਾਂ ਭੇਟਾ ਦਿਓ, ਨਾ ਨਾ ਨਾ, ਸਾਨੂੰ ਨਹੀਂ ਕਹਿਣ ਦੀ ਲੋੜ। ਸਾਧ ਸੰਗਤ ਜੀ, ਮੈਂ ਤਾਂ ਇੱਥੋਂ ਤੱਕ ਰੱਬ ਦੇ ਪਿਆਰੇ ਮਹਾਪੁਰਸ਼ਾਂ ਗੁਰੂ ਕੇ ਵਜ਼ੀਰਾਂ ਨੂੰ ਕਹਿੰਦਾ ਹੁੰਨਾ, ਇਹਨਾਂ ਲੋਕਾਂ ਦੀਆਂ ਅਰਦਾਸਾਂ ਕਰ ਕਰਕੇ ਜੇ ਰੱਬ ਤੋਂ ਇਹਨਾਂ ਨੂੰ ਇੰਨਾ ਕੁਝ ਮੰਗਾ ਮੰਗਾ ਦੇ ਸਕਦੇ, ਆਪਦੇ ਵਾਸਤੇ ਕੀ ਨਹੀਂ ਮੰਗਾ ਸਕਦੇ? ਚੜ੍ਹਦੀ ਕਲਾ ਵਾਲੇ ਗੁਰਸਿੱਖ ਨੇ ਨਾ ਜਿਹੜੇ, ਚੜ੍ਹਦੀ ਕਲਾ ਵਾਲੇ ਗੁਰੂ ਕੇ ਵਜ਼ੀਰ, ਉਹ ਨਹੀਂ ਕਿਸੇ ਅੱਗੇ ਹੱਥ ਅੱਡਦੇ। ਉਹ ਕਹਿੰਦੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਚਾਕਰੀ ਕਰਦੇ ਆ, ਸਾਨੂੰ ਕਾਹਦੀ ਘਾਟ? ਪਰ ਚੇਤੇ ਰੱਖਿਓ, ਨੁਕਸਾਨ ਸਾਡੇ ਪਰਿਵਾਰਾਂ ਦਾ ਹੈ, ਨਾ ਘਾਟਾ ਸਾਡੇ ਪਰਿਵਾਰਾਂ ਦਾ, ਸਾਡੇ ਜੀਆਂ ਦਾ। ਜਿੱਡੀ ਭਾਵਨਾ ਬਣਾ ਕੇ ਸੇਵਾ ਕਰ ਲਾਂਗੇ, ਜਿੱਡੀ ਭਾਵਨਾ ਬਣਾ ਕੇ, ਸ਼ਰਧਾ ਬਣਾ ਕੇ ਇਹਨਾਂ ਦੀ ਸੇਵਾ ਕਰ ਲਾਂਗੇ, ਓਡਾ ਵੱਡਾ ਫਲ ਮਹਾਰਾਜ ਨੇ ਝੋਲੀ ਚ ਪਾ ਦੇਣਾ। ਵੇਖਿਓ। ਪਰ ਇੱਥੇ ਤਾਂ ਗੁਰੂ ਕਾ ਵਜ਼ੀਰ ਜੇ ਕਿਤੇ ਆਪਣੀ ਮਨਮਰਜ਼ੀ ਗੁਰਦੁਆਰੇ ਕਰ ਲੇ, ਪ੍ਰਧਾਨ ਜੀ ਉਸੇ ਵੇਲੇ ਕਹਿਣਗੇ ਬਾਬਾ ਲੈ ਚੁੱਕ ਟਿੰਡ ਫੁੜੀ, ਫਿਰ ਅਗਲਾ ਪਾਠੀ ਤਿਆਰ ਹੀ ਹੈ ਹੁਣ। ਐਂ ਹੁੰਦਾ। ਪ੍ਰਧਾਨ ਕਹਿੰਦਾ ਮੈਂ ਪ੍ਰਧਾਨਗੀ ਨਹੀਂ ਛੱਡਣੀ, ਖਜ਼ਾਨਚੀ ਕਹਿੰਦਾ ਮੈਂ ਤਨਖਾਹ ਨਹੀਂ ਵਧਾਉਣੀ। ਇੱਕ ਨਾ ਬੜਾ ਤਗੜਾ ਗ੍ਰੰਥੀ ਸਿੰਘ ਸੀ, ਟਕਸਾਲ ਚੋਂ ਫੜਿਆ, ਉਹ ਕਿਸੇ ਕਲੋਨੀ 'ਚ ਗੁਰਦੁਆਰੇ ਉਹਨੇ ਡਿਊਟੀ ਕਰ ਲਈ। ਉਹ 5-7 ਬੰਦੇ ਐਂ ਰੋਜ਼ ਹੀ ਆ ਜਾਇਆ ਕਰਨ, ਉਹਨੂੰ ਐਂ ਭਾਲਿਆ ਕਰਨ, ਬਾਬਾ ਜੀ ਫਿਰ ਸਵੇਰੇ ਉੱਠ ਕੇ ਕੀ ਕੀਤਾ ਅੱਜ? ਐਂ ਪੁੱਛਣ, ਕੀ ਕਰਿਆ ਤੁਸੀਂ? ਉਹ ਕਹੇ ਜੀ ਵੀ ਮੈਂ ਸੇਵਾ ਕੀਤੀ, ਮੈਂ ਸਵੇਰੇ ਉੱਠਿਆ ਸਾਂ। 2-4 ਦਿਨ ਲੰਘਣ ਫੇਰ ਬਹਿ ਲਿਆ ਕਰ, ਬਾਬਾ ਜੀ ਆ ਜਾਓ ਫਿਰ ਮਾੜਾ ਜਿਹਾ ਬੈਠੀਏ। ਬਾਬਾ ਜੀ ਫਿਰ ਨਿਤਨੇਮ ਕਰਦੇ ਸੀ ਪੂਰਾ, ਮਰਿਆਦਾ ਵਧੀਆ ਚੱਲਦੀ। ਉਹ ਕਹੇ ਵੀ, ਕਹਿੰਦਾ ਜੀ ਗੱਲ ਸੁਣੋ, ਮੈਂ ਟਕਸਾਲ ਦਾ ਪੜ੍ਹਿਆ, ਮੈਨੂੰ ਸਾਰਾ ਕੁਝ ਆਉਂਦਾ ਹੈ, ਤੁਹਾਡਾ ਕੰਮ ਹੈ ਪ੍ਰਬੰਧ ਸੰਭਾਲਣਾ, ਗੁਰੂ ਦੀ ਸੇਵਾ ਕਰਨੀ ਮੇਰਾ ਕੰਮ ਹੈ, ਮੈਨੂੰ ਪਤਾ ਕਿਵੇਂ ਮਰਿਆਦਾ ਦਾ ਧਿਆਨ ਰੱਖਣਾ। ਇੱਕ ਦਿਨ ਮੇਰਾ ਮਿੱਤਰ ਸੀ, ਉਹ ਮੈਨੂੰ ਫੋਨ ਲਾ ਕੇ ਕਹਿੰਦਾ ਬਾਬਾ ਜੀ ਇੱਕ ਹਫ਼ਤਾ ਹੋ ਗਿਆ, ਤੀਜੇ ਕੁ ਦਿਨ ਹੀ ਸੱਦ ਲੈਂਦੇ ਨੇ। ਕਹਿੰਦਾ ਯਾਰ ਮੈਨੂੰ ਐਂ ਲੱਗਦਾ ਵੀ ਮੈਂ ਤਾਂ ਬੇਵਕੂਫ ਹੀ ਆ ਜਿਹੜਾ 3 ਸਾਲ ਟਕਸਾਲ ਚਲਾ ਕੇ ਆਇਆ, ਨਾਲੇ ਬਦਤਮੀਜ਼ੀ ਕਰਦੇ ਨੇ, ਨਾਲੇ ਮਾੜੀਆਂ ਗੱਲਾਂ ਬੋਲਦੇ ਨੇ। ਕਹਿੰਦਾ ਇਹ ਤਾਂ ਮੇਰੇ ਨਾਲ ਐ ਵਤੀਰਾ ਕਰਦੇ ਨੇ ਜਿਵੇਂ ਘਰ 'ਚ ਭਈਆ ਨੌਕਰ ਰੱਖੀਦਾ ਸੀ, ਐਂ ਕਰਦੇ ਨੇ। ਇਹ ਹਾਲਾਤ ਨੇ। ਲੋਕੀ ਗੁਰਦੁਆਰੇ ਆਉਂਦੇ ਨੇ, ਜਾਂਦੇ ਹੋ ਮੱਥਾ ਟੇਕਣਗੇ, ਗਰਮੀਆਂ ਚੱਲਦੀਆਂ ਛੱਡੋ ਪੱਖਾ, ਮੱਥਾ ਟੇਕਿਆ ਲੰਘੇ ਉੱਠ ਕੇ, ਕੋਈ ਪੱਖਾ ਪੁੱਖਾ ਨਹੀਂ ਬੰਦ ਕੀਤਾ। ਉਹਨੇ ਨੂੰ ਪ੍ਰਧਾਨ ਆਉਂਦਾ, ਬਾਬਾ ਬਿੱਲ ਤੇਰੇ ਪਿਓ ਨੇ ਦੇਣਾ, ਪੱਖਾ ਨਹੀਂ ਬੰਦ ਕੀਤਾ। ਉਹ ਐਡੇ ਕਮਲੇ ਲੋਕ ਹੋ ਗਏ, ਪਿੰਡ ਵਿੱਚ ਕਿਸੇ ਦੀ ਮੱਝ ਗਵਾਚ ਜੇ, ਗੁਰੂ ਕੇ ਵਜ਼ੀਰ ਨੂੰ ਕਹਿੰਦੇ ਆ ਬਾਬਾ ਕਰੀ ਮਾੜੀ ਜਿਹੀ ਲੋਸਮੈਂਟ ਯਾਰ, ਮੱਝ ਗਵਾਚ ਗਈ ਸਾਡੀ। ਗੁਰੂ ਕਾ ਵਜ਼ੀਰ ਨਾ ਹੋ ਗਿਆ, ਚੌਂਕੀਦਾਰ ਰੱਖ ਲਿਆ ਸੀ। ਹਾਲਾਤ ਵੇਖੋ ਤੁਸੀਂ ਸਾਡੇ ਕੀ ਨੇ। ਚਿੰਤਾ ਨਾ ਕਰੋ, ਆਉਣ ਵਾਲੇ ਸਮੇਂ 'ਚ ਵੇਖਿਓ ਤੁਹਾਡਾ ਬਣਦਾ ਕੀ। ਗੁਰੂ ਕੇ ਵਜ਼ੀਰਾਂ ਦਾ ਜੇ ਇਦਾਂ ਹੀ ਨਰਾਦਰ ਰਿਹਾ ਨਾ, ਸਾਧ ਸੰਗਤ ਜੀ, ਗੁਰੂ ਕੇ ਸਿੱਖ ਆਪਣੇ ਗੁਰੂ ਨੂੰ ਪਿਆਰ ਕਰਨਗੇ, ਪਰ ਚੇਤੇ ਰੱਖਿਓ ਤੁਸੀਂ ਤਰਲੇ ਲਿਆ ਕਰਨੇ ਨੇ ਵੀ ਕੋਈ ਬੰਦਗੀ ਵਾਲਾ ਸਿੱਖ ਮਿਲ ਜੇ ਜਿਹੜੀ ਸਾਡੀ ਦੁਆ ਕਰਦੇ, ਜਿਹੜਾ ਸਾਡੀ ਅਰਦਾਸ ਕਰਦੇ। ਲੱਭਿਆ ਨਹੀਂ ਲੱਭਣੇ। ਜਦੋਂ ਵੇਲਾ ਬੀਤ ਗਿਆ ਫਿਰ ਪੱਲੇ ਰੋਣਾ ਰਹਿ ਜਾਣਾ, ਫਿਰ ਨਹੀਂ ਕੁਛ ਵੀ। ਇਸੇ ਕਰਕੇ ਮੈਂ ਕਿਹਾ ਸੀ,
ਫਿਕਰ ਹਮੇਸ਼ਾ ਰਹਿੰਦਾ ਬਿਸਤਰੇ ਦਰੀਆਂ ਭਾਂਡਿਆਂ ਦਾ, ਹਮੇਸ਼ਾ ਫਿਕਰ ਗੁਰੂ ਕੇ ਵਜ਼ੀਰ ਨੂੰ ਇਹਨਾਂ ਗੱਲਾਂ ਦਾ। ਫਿਕਰ ਹਮੇਸ਼ਾ ਰਹਿੰਦਾ ਬਿਸਤਰੇ ਦਰੀਆਂ ਭਾਂਡਿਆਂ ਦਾ, ਜਾਂ ਪ੍ਰਧਾਨ ਕਮੇਟੀ ਵੱਲੋਂ ਚਾੜੇ ਆਰਡਰਾਂ ਦਾ। ਐਵੇਂ ਨੀ ਛੇਤੀ ਹੁੰਦੇ ਚਿੱਟੇ ਚਿੱਟੇ ਵਾਲ ਗ੍ਰੰਥੀ ਦੇ, ਉਹ ਕਦੇ ਰਹਿ ਕੇ ਵੇਖਿਓ ਚਾਰ ਦਿਹਾੜੀ ਨਾਲ ਗ੍ਰੰਥੀ ਦੇ, ਕਦੇ ਰਹਿ ਕੇ ਵੇਖਿਓ ਚਾਰ ਦਿਹਾੜੀ ਨਾਲ ਗ੍ਰੰਥੀ ਦੇ। ਫਿਕਰ ਹਮੇਸ਼ਾ ਰਹਿੰਦਾ ਬਿਸਤਰੇ ਦਰੀਆਂ ਭਾਂਡਿਆਂ ਦਾ।
ਇਹ ਸੱਚ ਹੈ, ਲੋਕੀ ਤਾਂ ਆਰਡਰ ਮਾਰ ਸਕਦੇ ਨੇ ਕਿਹੜੇ ਵੇਲੇ ਕਿਹੜੇ ਖਜ਼ਾਨਚੀ ਨੇ, ਕਿਹੜੇ ਪ੍ਰਬੰਧਕ ਨੇ ਭਾਂਡੇ ਚੁਕਾ ਦੇਣੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਮਿਹਰ ਕਰਨ। ਗੁਰੂ ਕੇ ਵਜ਼ੀਰਾਂ ਨੂੰ ਸੰਭਾਲੋ, ਗੁਰੂ ਕੇ ਪਿਆਰਿਆਂ ਦਾ ਸਤਿਕਾਰ ਕਰੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਮਿਹਰ ਕਰਨ।